ਕਿਉਂਕਿ 800 ਕਿਸਾਨਾਂ ਦੇ ਸ਼ਹਾਦਤ ਤੋਂ ਬਾਅਦ ਕਾਲੇ ਕਾਨੂੰਨ ਜਦ ਵਾਪਸ ਕੀਤੇ ਗਏ ਤੇ ਇਹਨਾਂ ਕਿਸਾਨਾਂ ਨੂੰ ਇੱਕ ਵਿਸ਼ਵਾਸ ਦਿੱਤਾ ਗਿਆ ਸਰਕਾਰ ਵੱਲੋਂ ਇੱਕ ਵਚਨ ਦਿੱਤਾ ਗਿਆ ਕਿ ਇਹਨਾਂ ਦੀ ਕਮੇਟੀ ਬਿਠਾਈ ਜਾਊਗੀ ਜਜਦੇ ਵਿੱਚ ਐਮਐਸਪੀ ਨੂੰ ਲਾਜ਼ਮੀ ਬਣਾਇਆ ਜਾਊਗਾ ਤੇ ਹੋਰ ਕਈ ਮੰਦਾਂ ਸੀ ਗਿਆ ਲੇਕਿਨ ਅਫਸੋਸ ਦੀ ਗੱਲ ਕਿ 2.5 ਸਾਲ ਤੋਂ ਬਾਅਦ ਜਿਹੜੀ ਕਮਿਟਮੈਂਟ ਕੀਤੀ ਸੀ ਉਹ ਕਮਿਟਮੈਂਟ ਨੂੰ ਅੱਜ ਤਾਈਂ ਕੇਂਦਰ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ ਤੇ ਜਿਹਦੇ ਕਰਕੇ ਕਿਸਾਨਾਂ ਨੂੰ ਇੱਕ ਵਾਰ ਫੇਰ ਅੰਦੋਲਨ ਕਰਨਾ ਪਿਆ ਤੇ ਅੱਜ ਦੁੱਖ ਦੀ ਗੱਲ ਆ ਹੈਗੀ ਕਿ ਭਾਵੇਂ ਸੂਬੇ ਦੀ ਸਰਕਾਰ ਹੋਵੇ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਦੋਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਇਹੋ ਜਿਹਾ ਧੋਖਾ ਕੀਤਾ ਕਿਉਂਕਿ ਜੇ ਸੂਬੇ ਦੀ ਸਰਕਾਰ ਭਗਵੰਤ ਮਾਨ ਤੇ ਕੇਜਰੀਵਾਲ ਨੇ ਕਿਹਾ ਸੀ ਕਿ ਸਾਰੀ ਫਸਲਾ ਐਮਐਸਪੀ ਚ ਚੱਕਾਂਗੇ ਕੇਂਦਰ ਕਰੇ ਨਾ ਕਰੇ ਮਿੰਟਾ 'ਚ ਐਮਐਸਪੀ ਮਿਲੇਗੀ ਅੱਜ ਹੁਣ ਸਰ ਤੋਂ ਉਹ ਵੀ ਮੁੱਕ ਰਹੇ ਨੇ ਤੇ ਕੇਂਦਰ ਦੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵੀ ਮੁਕਰ ਰਹੇ ਨੇ ਤੇ ਮੁਕਰਨ ਤੋਂ ਬਾਅਦ ਅਫਸੋਸ ਦੀ ਗੱਲ ਕਿ ਕਿਸਾਨਾਂ ਦੇ ਉੱਤੇ ਜਿਵੇਂ ਕੋਈ ਚੀਨ ਦੇ ਬਾਰਡਰ 'ਚ ਲੜਦਾ ਹੈਗਾ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਆਪਣੀ ਰਾਜਧਾਨੀ ਕਿਸੇ ਨੂੰ ਵੀ ਆਪਣੀ ਆਵਾਜ਼ ਚੱਕਣੀ ਪੀਸਫੁਲ ਪ੍ਰੋਟੈਸਟ ਕਰਨਾ ਉਹਨਾਂ ਦਾ ਡੈਮੋਕਰੈਟਿਕ ਰਾਈਟ ਸਾਡੇ ਦੇਸ਼ ਵਿੱਚ ਹੈ ਪਾਰਲੀਮੈਂਟ ਦੇ ਵਿੱਚ ਹੁੰਦਾ ਹੈਗਾ ਇਹ ਕਿਸਾਨਾਂ ਨੂੰ ਆਪਣੀ ਰਾਜਧਾਨੀ ਤੋਂ ਜਾਣ ਤੋਂ ਰੋਕਣ ਵਾਸਤੇ ਹਰਿਆਣਾ ਦੀ ਜ਼ਮੀਨ ਤੋਂ ਪੰਜਾਬ ਵਿੱਚ ਬੈਠੇ ਕਿਸਾਨਾਂ ਦੇ ਉੱਤੇ ਤੁਸੀਂ ਡਰੋਨ ਰਾਹੀਂ ਇਸ ਤਰ੍ਹਾਂ ਦੀ ਤਸ਼ੱਦਦ ਤੁਸੀਂ ਕਰੋ ਤੁਸੀਂ ਅਥਰੂ ਕੈਸਟੋ ਅੱਜ 100 ਤੋਂ ਵੱਧ ਸਾਡੇ ਕਿਸਾਨ ਘਾਇਲ ਹੋ ਗਏ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਕਿਸੇ ਦੀ ਅੱਖ ਪੱਲੀ ਗਈ ਕਿਸੇ ਦਾ ਕੁਛ 100 ਕਿਸਾਨਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਤੁਸੀਂ ਇਹ ਕਰ ਰਹੇ ਹੋ ਜਿਵੇਂ ਇਹ ਚੀਨ ਦੇ ਜਾਂ ਪਾਕਿਸਤਾਨ ਦੇ ਕੋਈ ਅਤਿੰਗਵਾਦੀ ਹੁੰਦੇ ਨੇ ਤੇ ਆਪਣੀ ਸਰਕਾਰ ਮੌਨ ਵਰਤ ਰੱਖੀ ਬੈਠੀ ਹੈ ਕਿੱਥੇ ਆ ਭਗਵੰਤ ਮਾਨ ਜੀ ਦਾ ਕਹਿੰਦਾ ਸੀ ਤੁਹਾਡੇ ਵਰਗਾ ਤੁਹਾਡੀ ਸਫਾ ਤੋਂ ਸਰਕਾਰ ਚਲੋ ਗਈ ਤੁਹਾਡੇ ਵਿੱਚ ਰਵਾਂਗੇ ਅਜੇ ਕਿਸਾਨਾਂ ਦੇ ਵਿੱਚ ਜਾ ਕੇ ਖੜਨ ਦਾ ਸਮੇਂ ਹੈ ਇਹਨਾਂ ਦੇ 92 ਦੇ 92 ਨਜ਼ਰ ਤੱਕ ਨਹੀਂ ਆ ਰਹੇ ਤੇ ਆਪਣੇ ਕਿਸਾਨਾਂ ਦੀ ਆਵਾਜ਼ ਜੇ ਆਪਣਾ ਮੁੱਖ ਮੰਤਰੀ ਨਹੀਂ ਉਠਾਊਗਾ ਤੇ ਕੌਣ ਉਠਾਊਗਾ ਫਿਰ ਇਹਨਾਂ ਦੀ ਲੜਾਈ ਜੇ ਆਪਣੀ ਸਰਕਾਰ ਨਹੀਂ ਲੜੂਗੀ ਤਾਂ ਕੌਣ ਲੜੂਗਾ ਹਕੀਕਤ ਹੈ ਕਿ ਇਹ ਸਾਰੇ ਚਟੇ ਬੱਟੇ ਇੱਕੋ ਹੀ ਖਾਲੀ ਰਹਿ ਗਏ ਆਜਾ ਆਪ ਦੀ ਕੁਰਸੀ ਦੇ ਨਾਲ ਇੰਨਾ ਮੋਹ ਹੋ ਗਿਆ ਹੈ ਕਿ ਭਗਵਾਨ ਸਤਮਾਨ ਘੁਟਲੇਟੇ ਕੇ ਬੈਠਿਆ ਕੇਂਦਰ ਦੇ ਸਾਹਮਣੇ ਨਾ ਕੇਂਦਰ ਇਹਨਾਂ ਨੂੰ ਠੱਕ ਦੇ ਰਿਹਾ ਨਾ ਆਮ ਆਦਮੀ ਪਾਰਟੀ ਨੂੰ ਹੱਕ ਦਿਲਾ ਰਹੀ ਹੈ ਤੇ ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ ਇਸ ਸੁਆਮੀਨਾਥਨ ਕਮੇਟੀ ਦੇ ਕਾਨੂੰਨ ਨੂੰ ਸਿਰੋ ਰੱਦ ਕੀਤਾ ਸੀ 2004 ਚ ਨਕਾਰ ਦਿੱਤਾ ਸੀ ਅੱਜ ਉਹ راہਲ ਗਾਂਧੀ ਕਹਿੰਦਾ ਕਿ ਅਸੀਂ ਤੇ ਲਵਾਵਾਂਗੇ ਜੇ 10 ਸਾਲ ਤੁਹਾਡੀ ਸਰਕਾਰ ਸੀ ਤੇ ਦਿਲਵਾਈ ਕਿਉਂ ਨਹੀਂ ਉਹੀ ਗੱਲ ਜਿਵੇਂ ਕਰਜ਼ਾ ਮਾਫੀ ਦੇ ਝੂਠ ਮਾਰ ਕੇ ਵੋਟਾਂ ਲੈਣ ਵਾਸਤੇ ਪਹੁੰਚ ਜਾਂਦੇ ਨੇ ਲੇਕਿਨ ਜਦ ਕਿਸਾਨਾਂ ਦੀ ਅਸਲੀ ਗੱਲ ਹੁੰਦੀ ਹੈ ਜਦ ਸੱਤਾ ਹੁੰਦੀ ਹੈ ਤਾਕਤ ਹੁੰਦੀ ਹੈ ਸਾਰੇ ਮੁਕਰ ਜਾਣਦੇ ਨੇ ਅੱਜ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਮੋਟਰਾਂ ਦੇ ਕਨੈਕਸ਼ਨ ਦਿੰਦੇ। ਇਹ ਮੋਟਰਾਂ ਦੇ ਬਿੱਲ ਮਾਫ਼ ਕੀਤੇ। ਐਮਐਸਵੀ ਲਾਹਨਵਾਲੇ ਨਾਲ ਲੜਾਈਆਂ ਲੜੀਆਂ। ਭਾਵੇਂ ਕੱਸੀਆ ਹੋਣ, ਨਹਿਰਾ ਹੋਣ, ਖਾਲ ਹੋਣ, ਮੰਡੀਕਰਨ ਸਿਸਟਮ ਹੋਏ। ਜੋ ਚੀਜ਼ਾ ਹੈ ਗਿਆ ਭਾਵੇਂ ਟਰੈਕਟਰ ਨੂੰ ਗੱਡੇ ਦਾ ਦਰਜ ਆਜ ਕਿਸਾਨਾਂ ਵਾਸਤੇ ਜੇ ਕਿਸੇ ਨੇ ਕੀਤਾ ਹੈ। ਉਸ ਸਾਧ ਪ੍ਰਕਾਸ਼ ਸਿੰਘ ਬਾਦਲੂ ਨੇ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ। ਕਦੇ ਝੂਠ ਮਾਰ ਕੇ ਵੋਟਾਂ ਲੈ ਕੇ ਵੋਟਾਂ ਦੀ ਰਾਜਨੀਤੀ ਨਾ ਭਗਵੰਤ ਮਾਨ ਤੇ ਕੇਜਰੀਵਾਲ ਦੀ ਤਰ੍ਹਾਂ ਨਾ ਰਾਹੁਲ ਗਾਂਧੀ ਦੀ ਤਰ੍ਹਾਂ ਤੇ ਨਾ ਹੀ ਮੈਂ ਕਹਿੰਦੀ ਆ ਭਾਜਪਾ ਜਿਹੜਾ ਅੱਜ ਕਿਸਾਨਾਂ ਨੂੰ ਅੰਨ ਦਾਤਾ ਦੇ ਨਾਲ ਇਹੋ ਜੀ ਤੁਸੀਂ ਤਸ਼ੱਦਦ ਕਰੋ ਆ ਜ RAMDAS ਪਾਸ਼ਾ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਆ ਵਿਚਕਰਤਾ ਪੁਰਖ ਖਲਵਾ ਵਾਲਾ ਵਿੰਗਾ ਹੋਇਆ ਕਿਰਪਾ ਕਰਨ ਮਾਲਿਕ ਕੱਲ ਇਹਦਾ ਕੋਈ ਹੱਲ ਕੱਢਲ ਆਪਣੇ ਕੀਤੇ ਹੋਏ ਹਮੇਸ਼ਾ ਪੰਜਾਬ ਦੇ ਨਾਲ ਇਹ ਵਿਤਕਰਾ ਜੀ ਗੁਰੂ ਨਾਨਕ ਪਾਸ਼ਾ ਜੀ ਦੇ 550 ਸਾਲਾਂ ਦੇ ਸਾਡੇ ਬੰਦੀ ਸਿੱਖਾਂ ਨੂੰ ਰਹਾ ਕਰਨ ਦੀ ਗੱਲ ਵੀ ਉੱਥੋਂ ਮੁਕਰ ਗਏ 800 ਕਿਸਾਨਾਂ ਦੀ ਸ਼ਹਾਦਤ ਤੋਂ ਬਾਅਦ ਜੇ ਅੰਦੋਲੇ ਨੂੰ ਚੱਕਿਆ ਉਸ ਤੋਂ ਵੀ ਮੁਕਰ ਕਰ ਗੁਰੂ ਸਾਹਿਬ ਆਪ ਵਿਚ ਪੈ ਕੇ ਸਾਡੇ ਕਿਸਾਨਾਂ ਨੂੰ ਕਿਉਂਕਿ ਕਿਸੇ ਦਾ ਮਾਤਾ ਪੁੱਤ ਜਦ ਮਰਦਾ ਹੈ ਕਿਸੇ ਧੀ ਦਾ ਪਿਓ ਜਦ ਘਰ ਚੇ ਵਾਪਸ ਮੁੜ ਕੇ ਨਹੀਂ ਆਂਦਾ ਉਹਨਾਂ ਪਰਿਵਾਰਾਂ ਦੇ ਉੱਤੇ ਕੀ ਬਿਤਬੀ ਹੈ ਜਦ ਕਿਸਾਨ ਸਾਡੇ ਹਲਕੇ ਦੇ ਗਏ ਸੀ ਅਸੀਂ ਆਪ ਦੇਖਿਆ 2 ਸਾਲ ਪਹਿਲੇ 2.5 ਸਾਲ ਪਹਿਲੇ ਪਰਮਾਤਮਾ ਕਿਰਪਾ ਕਰਨ ਇਹੋ ਜਿਹ ਦਿਨ ਦੁਬਾਰਾ ਨਾ ਆਣ ਇਹਦਾ ਹੱਲ ਨਿਕਲੇ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦੀ ਆ ਬੇਨਤੀ ਕਰਦੀ ਆ ਇਹ ਕਾੜੀਦਾਰ ਨੇ ਤੁਹਾਡੇ ਨਾਲ 30 ਸਾਲ ਪੁਰਾਣਾ ਗਸ਼ ਜੋੜ ਤੋੜਿਆ ਸਿਰ। ਇਸ ਕਰਕੇ ਕਿ ਅਸੀਂ ਆਪਣੇ ਕਿਸਾਨਾਂ ਦੇ ਨਾਲ ਹੈ ਤੁਸੀਂ ਸਾਡੀ ਕਿਸਾਨਾਂ ਦੀ ਗੱਲ ਮੰਨੀ ਤੁਸੀਂ ਸਾਡੀ ਗੱਲ ਕੱਤਨੀ ਮੰਨੀ। ਅੱਜ ਫੇਰ ਤੁਹਾਨੂੰ ਬੇਨਤੀ ਕਰਦੀ ਆ। ਉਹ ਦਿਨ ਦੁਬਾਰਾ ਨਾ ਆਂ ਦਿਓ। ਇਹਨਾਂ ਕਿਸਾਨਾਂ ਨੂੰ ਇੱਕ ਵਾਰ ਫੇਰ ਸ਼ਹੀਦ ਹੋਣੇ ਮਜਬੂਰ ਨਾ ਕਰੋ। ਤੇ ਜਿਸ ਤਰ੍ਹਾਂ ਦੀ ਤਸ਼ਰੀਹ ਤਸ਼ਦਦ ਕਰਿਆ ਦੁਨੀਆ ਦੇਖ ਰਹੀ ਹੈ ਸ਼ਰਮਨਾਕ ਇਹ ਚੀਜ਼ ਹੈ। ਇਹੋ ਜੀ ਚੀਜ਼ ਸਾਡੇ ਕਿਸਾਨਾਂ ਨਾਲ ਨਾ ਕਰੋ।